ਅੱਜ ਜੋ ਝੰਡਾ ਲਹਿਰਾਉਣ ਦੀ ਰਸਮ ਕੀਤੀ ਜਾ ਰਹੀ ਹੈ, ਉਹਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਨਮਨ ਕਰਦਾ, ਜਿਨ੍ਹਾਂ ਦੀ ਬਦੌਲਤ ਵੀ ਅੱਜ ਸਾਨੂੰ ਆਜ਼ਾਦੀ ਮਿਲੀ ਹੈ। ਜੇ ਆਪਾਂ ਇਸ ਗਰਾਊਂਡ ਵਿੱਚ ਇਸ ਰਾਸ਼ਟਰੀ ਝੰਡੇ ਨੂੰ ਲਹਿਰਾ ਰਹੇ ਹਾਂ, ਪਰਮਾਤਮਾ ਵੀ ਅੱਜ ਖੁਸ਼ ਹੈ। ਸੰਗਤਾਂ ਆਪਣਾ ਬ੍ਰੇਕਫਾਸਟ ਵੀ ਇੰਜੋਏ ਕਰ ਰਹੀਆਂ ਨੇ, ਭੈਣਾਂ ਦੇ ਚਿਹਰਿਆਂ ਤੇ ਵੀ ਰੌਣਕ ਹੈ। ਇਹਦੇ ਪਿੱਛੇ ਉਹਨਾਂ ਆਜ਼ਾਦੀ ਦੇ ਪਰਵਾਨਿਆਂ ਦੀ ਸ਼ਹਾਦਤ ਹੈ, ਉਹਨਾਂ ਦੀ ਕੁਰਬਾਨੀ ਹੈ, ਉਹਨਾਂ ਦੀ ਕੀਤੀ ਹੋਈ ਮੁਸ਼ੱਕਤ ਹੈ, ਜਿਹਦੀ ਬਦੌਲਤ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇੱਥੇ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਕਰਦਾ, ਉਸੇ ਇੱਕੋ ਇੱਕ ਬੇਨਤੀ ਕਰਦਾ ਕਿ ਆਜ਼ਾਦੀ ਦਾ ਅਸਲੀ ਨਿੱਘ ਮਾਣਨ ਲਈ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਆਪਣੇ ਦੇਸ਼ ਦੀ ਉੱਨਤੀ ਤੇ ਤਰੱਕੀ ਲਈ ਕੰਮ ਕਰਨਾ ਹੈ। ਆਪਣੇ ਪਰਿਵਾਰ ਲਈ ਹਰੇਕ ਕੰਮ ਕਰ ਸਕਦਾ, ਪਰ ਸਮਾਜ ਲਈ, ਆਪਣੇ ਪ੍ਰਾਂਤ ਲਈ, ਆਪਣੇ ਦੇਸ਼ ਲਈ ਵੀ ਜ਼ਰੂਰ ਥੋੜ੍ਹਾ ਥੋੜ੍ਹਾ ਸਮਾਂ ਕੱਢ ਕੇ ਇਹਦੇ ਵਿੱਚ ਯੋਗਦਾਨ ਪਾਉਂਦੇ ਰਹੀਏ। ਇਹ ਮੇਰਾ ਪਹਿਲਾ ਫੰਕਸ਼ਨ ਹੈ, ਇਹਦੇ ਲਈ ਮੈਂ ਪ੍ਰਬੰਧਕੀ ਕਮੇਟੀ ਦਾ ਜਿੱਥੇ ਨਮਨ ਵੀ ਕਰਦਾ, ਉੱਥੇ ਸੱਚੇ ਮਨ ਤੋਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਕਰਦਾ। ਸਾਡੇ ਵਿੱਚ ਸੁਖਦੇਵ ਥਾਪਰ ਜੀ ਦੇ ਪਰਿਵਾਰ ਵਿੱਚੋਂ ਨੌਜਵਾਨ ਵੀ ਆਇਆ, ਵਿਸ਼ਾਲ ਜੀ ਆਏ ਨੇ, ਜ਼ੋਰਦਾਰ ਤਾੜੀਆਂ ਮਾਰ ਦਿਓ ਵਿਸ਼ਾਲ ਜੀ ਦੇ ਲਈ, ਕਿਉਂਕਿ ਉਹਨਾਂ ਆਜ਼ਾਦੀ ਕੁਰਬਾਨੀਆਂ ਦੇ ਜਿਨ੍ਹਾਂ ਦੇ ਵਿੱਚ ਤਿਣਕਾ ਖੂਨ ਦਾ, ਜਿਨ੍ਹਾਂ ਦੀ ਬਦੌਲਤ ਅਸੀਂ ਨਿੱਘ ਮਾਣ ਰਹੇ ਹਾਂ। ਫਿਰ ਤੋਂ ਆਜ਼ਾਦੀ ਦਿਵਸ ਦੀ ਸਮੁੱਚੇ ਦੇਸ਼ ਵਾਸੀਆਂ ਨੂੰ, ਆਪਣੇ ਹਲਕਾ ਆਦਮਨਗਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਨਕਲਾਬ ਵੰਦੇ ਜੈ ਹਿੰਦ!
ਜਿੰਦਾਬਾਦ! ਮਾਤਰਮ! ਜੈ ਹਿੰਦ!
भारत माता की भारत माता की
ਜੈ ਹੋ! ਜੈ ਹੋ!
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗਾ। ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਵ ਜੈ ਗਾਥਾ। ਜਨ ਗਣ ਮੰਗਲ ਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
भारत माता की जय हो! भारत माता की जय हो! भारत माता की जय हो!
ਥੋੜਾ ਗੋਲ ਘੇਰਾ ਕਰ ਲਓ ਬੇਟਾ।
ਬੜੇ ਭਾਗਾਂ ਵਾਲੀ ਗੱਲ ਹੈ ਕਿ ਅੱਜ ਅਸੀਂ ਆਪਣਾ 78ਵਾਂ ਸੁਤੰਤਰਤਾ ਦਿਵਸ ਜਿਹੜਾ ਇਹ ਮਨਾ ਰਹੇ ਹਾਂ। ਭਾਰਤ ਦੀ ਆਜ਼ਾਦੀ ਵਾਸਤੇ ਕੀਤੀਆਂ ਕੁਰਬਾਨੀਆਂ, ਉਹ ਸ਼ਹੀਦਾਂ ਦੀਆਂ ਕੁਰਬਾਨੀਆਂ ਜਿਹੜੀਆਂ ਕਿ ਸਾਡੀ ਜ਼ਿਹਨ 'ਚ, ਸਾਡੀ ਜ਼ਿੰਦਗੀ 'ਚ ਸਾਡੇ ਨਾਲ ਇੱਕ ਕਦਮ ਬਣ ਕੇ ਚੱਲਣਗੀਆਂ। ਆਉਣ ਵਾਲਾ ਸਮਾਂ ਜਿਹੜਾ ਹਮੇਸ਼ਾ ਇਹਨਾਂ ਨੂੰ ਯਾਦ ਰੱਖੇਗਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਜਿਹੜੇ ਇਸ ਮੁਲਕ ਦੇ ਵਿੱਚ ਇਸ ਟਾਈਮ ਹਾਲਾਤ ਨੇ, ਕਿੰਨੇ ਪੀਸਫੁਲ ਨੇ, ਕਿੰਨੇ ਸ਼ਾਂਤੀਪੂਰਨ ਨੇ। ਉਹਦਾ ਨਤੀਜਾ ਇਹੀ ਹੈ ਕਿ ਸਾਡੀ ਆਪਣੀ ਇਕਨੋਮਿਕ ਪਾਲਿਸੀਜ਼ ਨੇ, ਸਾਡੇ ਦੇਸ਼ ਦੀਆਂ ਪਾਲਿਸੀਜ਼ ਨੇ, ਲੋਕਾਂ ਦੀਆਂ ਪਾਲਿਸੀਜ਼ ਨੇ। ਕੋਈ ਜੋ ਮਰਜ਼ੀ ਕਹੀ ਜਾਵੇ, ਸਾਨੂੰ ਆਪਣੇ ਮੁਲਕ 'ਤੇ ਬੜਾ ਮਾਣ ਹੈ, ਇਸ ਆਜ਼ਾਦੀ 'ਤੇ ਬੜਾ ਮਾਣ ਹੈ, ਇਸ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮਾਣ ਹੈ ਸਾਨੂੰ ਕਿ ਜਿਨ੍ਹਾਂ ਨੇ ਇਸ ਆਜ਼ਾਦੀ ਦੀਆਂ ਕੁਰਬਾਨੀਆਂ ਦਿੱਤੀਆਂ।
ਸਰ, ਕਿਹੜੇ ਕਲੱਬ ਵੱਲੋਂ ਕਰਾਇਆ ਗਿਆ ਪ੍ਰੋਗਰਾਮ ਇਹ? ਕਿੱਥੇ ਕਰਾਇਆ, ਕਿਹੜੇ ਕਲੱਬ ਵੱਲੋਂ ਕਰਾਇਆ ਗਿਆ?
ਇਹ ਅੱਜ ਸਾਡੇ ਰੂਲਾ, ਇਹ ਸਾਡੇ ਅੱਜ ਇਸ ਲਿਬੜਾ ਪਾਰਕ ਦੇ ਵਿੱਚ ਇਹ ਕੀਤਾ ਜਾ ਰਿਹਾ ਪ੍ਰੋਗਰਾਮ। ਇਹਦੇ ਵਿੱਚ ਸਾਡੇ ਵਾਕਿੰਗ ਕਲੱਬ ਜਿਹੜਾ, ਇਹ ਸਾਡਾ ਬੜਾ ਵੱਡਾ ਇੱਕ ਕਲੱਬ ਹੈ, ਜਿਹਦੇ ਵਿੱਚ ਕਿ ਅਸੀਂ ਬੜੇ ਸੋਸ਼ਲ ਕੰਮ ਕਰਦੇ ਹਾਂ, ਬੜੇ ਧਾਰਮਿਕ ਕੰਮ ਕਰਦੇ ਹਾਂ, ਲੋਕਾਂ ਦੇ ਮੁਸੀਬਤ ਦੇ ਸਮੇਂ ਕੰਮ ਆਉਂਦੇ ਹਾਂ, ਲੋਕਾਂ ਦੀਆਂ ਰਿਕੁਆਇਰਮੈਂਟ ਦੇ ਹਿਸਾਬ ਨਾਲ ਅਸੀਂ ਕਰਦੇ ਹਾਂ।
ਵੀ ਨਹੀਂ ਕਰਦੇ।
ਇਸ ਕਰਕੇ ਇਸ ਦੇ ਵਿੱਚ ਇਹ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਸਾਡੀ ਆਜ਼ਾਦੀ ਦਾ ਜਿਹੜਾ ਅਸੀਂ ਆਨੰਦ ਮਾਣਦੇ ਹਾਂ, ਉਹਦੇ ਲਈ ਆਪਾਂ ਸਾਰੇ ਜ਼ਿੰਮੇਵਾਰ ਇਸ ਕਰਕੇ ਹਾਂ, ਸਾਡੀ ਜ਼ਿੰਮੇਵਾਰੀ ਬਣਦੀ ਹੈ ਉਸ ਜ਼ਿੰਮੇਵਾਰੀ ਨੂੰ।
ਸ਼ੋਰਟ ਕਰ ਲੈਂਦੇ ਹਾਂ। ਹਾਂਜੀ, ਹਾਂਜੀ ਸਰ।
ਮੈਂ ਅਸ਼ੋਕ ਮੈਦਾਨ। ਅੱਜ ਜੀ ਸਾਰਿਆਂ ਨੇ ਲਿਬੜਾ ਪਾਰਕ ਵਿੱਚ ਜਿਹੜੇ ਸਾਡੇ ਸਾਰੇ ਮਾਰਨਿੰਗ ਵਾਕ ਤੇ ਯੋਗਾ ਦੇ ਮੈਂਬਰ ਨੇ, ਉਹਨਾਂ ਸਾਰਿਆਂ ਰਲ ਕੇ
ਸ਼ੋਰਟ ਕਰ ਲੈਂਦੇ ਹਾਂ, ਘੁਮਾ ਲੈਂਦੇ ਹਾਂ।
ਦਿਵਸ ਮੰਨਿਆ ਔਰ ਸਾਰਿਆਂ ਨੇ ਰਲ ਮਿਲ ਕੇ ਨਾਸ਼ਤਾ ਕੀਤਾ ਤੇ ਸਾਰਿਆਂ ਨੇ ਬੜੀ ਖੁਸ਼ੀ ਮਨਾਈ ਔਰ ਆਜ਼ਾਦੀ ਦੇ ਗੀਤ ਗਾ ਕੇ ਸਭ ਨੇ ਭੰਗੜੇ ਪਾਏ ਤੇ ਸਭ ਨੇ ਬਹੁਤ ਵਧੀਆ ਇੰਜੋਏ ਕੀਤਾ। ਤੇ ਅਸੀਂ ਸਭ ਤੋਂ ਇਹ ਉਮੀਦ ਕਰਦੇ ਹਾਂ, ਸਾਡਾ ਭਾਰਤ ਬਹੁਤ ਵਧੀਆ ਚੜ੍ਹਦੀ ਕਲਾ 'ਚ ਰਹੇ ਤੇ ਸਾਰਾ ਹਿੰਦੁਸਤਾਨ ਖੁਸ਼ੀ ਦੇ ਨਾਲ ਝੂਮੇ, ਇਹੀ ਸਾਡੀ ਇੱਛਾ ਹੈ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਅਗਰਵਾਲ, ਲਿਬੜਾ park, model town extension D block. आज हमने आज़ादी का दिन बहुत खुशी से, धूमधाम से मनाया और ऐसे ही बनता रहे, हमारा देश हमेशा आगे की आगे बढ़ता रहे, यही हमारी सब देशवासियों से कामना है और यही हमारी भगवान से प्रार्थना है।
ਸਰ।